ਇਹ ਮਾਮਲਾ ਢੱਲੂਆਂ ਪਿੰਡ ਦੇ ਵਿੱਚ ਗੁਰਦੁਆਰਾ ਘਰ ਦੇ ਵਿੱਚ ਅਸੀਂ ਆਏ ਆ ਜੀ। ਕਾਲਸੇ ਦਾ ਫੋਨ ਆਇਆ ਸੀਗਾ ਵੀ ਉੱਥੇ ਬੇਅਦਬੀ ਹੋਈ ਆ। ਕਾਲਸੇ ਦਾ ਫੋਨ ਆਇਆ ਸੀਗਾ ਵੀ ਉੱਥੇ ਬੇਅਦਬੀ ਹੋਈ ਆ। ਤੇ ਜਦੋਂ ਅਸੀਂ ਮੌਕੇ ਤੇ ਆਏ ਆ ਕੇ ਦੇਖਿਆ ਜੀ ਤੇ ਪੁਲਿਸ ਸਟੇਸ਼ਨ ਗਏ ਅਸੀਂ ਉੱਥੇ ਜਾ ਕੇ ਗੱਲਬਾਤ ਕੀਤੀ ਕਮੇਟੀ ਉੱਥੇ ਹਾਜ਼ਰ ਸੀਗੀ। ਗਰੰਤੀ ਸਿੰਘ ਨੂੰ ਪੁੱਛਿਆ ਵੀ ਭਾਈ ਇਹ ਬੇਅਦਬੀ ਹੋਈ ਕਿਉਂ ਹੋਈ? ਤਾਂ ਗਰੰਤੀ ਸਿੰਘ ਕਹਿੰਦਾ ਜੀ ਮੈਂ ਤਾਂ ਡਿਊਟੀ ਤੇ ਚਲੇ ਗਿਆ ਸੀ। ਦੀ ਪਿੰਡ ਦੀ ਔਰਤਾ ਕੋਈ ਵੀ ਉਹ ਆ ਕੇ ਗੁਰੂ ਸਾਹਿਬ ਨਾਲ ਛੇੜਛਾੜ ਕਰ ਗਿਆ। ਪ੍ਰਸ਼ਾਸਨ ਮਤਲਬ ਉਹਨੂੰ ਕੁੜੀ ਜਨਾਨੀ ਨੂੰ ਆਪਣੇ ਉੱਥੇ ਕਬਜ਼ੇ ਤੇ ਲੈ ਲਿਆ ਉਹਨਾਂ ਨੇ। ਇਸਤਰੀ ਨੇ ਆ ਕੇ ਬੀਬੀ ਨੇ ਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦੇ ਰਮਾਲਾ ਸਾਹਿਬ ਨੂੰ ਦੋ ਤਿੰਨ ਵਾਰ ਪਿੱਛੇ ਹਟਾਇਆ। ਉਸ ਤੋਂ ਬਾਅਦ ਫਿਰ ਪਾਵਨ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਅੰਗ ਇੱਕ ਪਾਸੇ ਇਕੱਠੇ ਕਰ ਦਿੱਤੇ। ਮੇਰਾ ਨਾਮ ਰਵਜੋਤ ਸਿੰਘ ਕੰਗ ਹੈ ਜੀ। ਕੀ ਹੈਗਾ ਮਾਮਲਾ ਜਿਹੜਾ ਇਹ ਅੱਜ ਮਾਮਲਾ ਢੱਲੂਆਂ ਪਿੰਡ ਦੇ ਵਿੱਚ ਗੁਰੂ ਘਰ ਦੇ ਵਿੱਚ ਅਸੀਂ ਆਏ ਆ ਜੀ ਤੇ ਸਾਨੂੰ ਮੈਨੂੰ ਮੈਸੇਜ ਲੱਗਿਆ ਜੀ ਗੁਰਪ੍ਰੀਤ ਸਿੰਘ ਦਾ ਖਾਲਸੇ ਦਾ ਫੋਨ ਆਇਆ ਸੀਗਾ ਵੀ ਉੱਥੇ ਬੇਅਦਬੀ ਹੋਈ ਹੈ ਤੇ ਜਦੋਂ ਅਸੀਂ ਮੌਕੇ ਤੇ ਆਏ ਆ ਕੇ ਦੇਖਿਆ ਜੀ ਤੇ ਪੁਲਿਸ ਸਟੇਸ਼ਨ ਗਏ ਅਸੀਂ ਉੱਥੇ ਜਾ ਕੇ ਗੱਲਬਾਤ ਕੀਤੀ ਕਮੇਟੀ ਉੱਥੇ ਹਾਜ਼ਰ ਸੀਗੀ ਤੇ ਕਮੇਟੀ ਨਾਲ ਗੱਲਬਾਤ ਕੀਤੀ ਤਾਂ ਗ੍ਰੰਥੀ ਸਿੰਘ ਨੂੰ ਬੁਲਾਇਆ ਗਿਆ ਵੀ ਗ੍ਰੰਥੀ ਸਿੰਘ ਕੋਆਰਡੀਨੇਟਰਡੇ ਗ੍ਰੰਥੀ ਸਿੰਘ ਨੂੰ ਪੁੱਛਿਆ ਵੀ ਭਾਈ ਇਹ ਬੇਅਦਬੀ ਹੋਈ ਕਿਉਂ ਹੋਈ ਗਰੰਤੀ ਸਿੰਘ ਕਹਿੰਦਾ ਜੀ ਮੈਂ ਤਾਂ ਡਿਊਟੀ ਤੇ ਚਲੇ ਗਿਆ ਸੀ ਠੀਕ ਹੈ ਜੀ ਉਹ 6:30 ਵਜੇ ਡਿਊਟੀ ਤੇ ਚਲੇ ਜਾਂਦਾ ਕਹਿੰਦਾ ਮੈਂ ਤਾਂ ਜੀ ਡਿਊਟੀ ਤੇ ਜਾਣਾ ਹੁੰਦਾ ਵੀ ਮੈਂ ਤਾਂ ਬਾਹਰ ਚਲੇ ਗਿਆ ਸੀ ਨਹਾਉਣ ਲੱਗ ਗਿਆ ਸੀ ਤੇ ਗਰੰਤੀ ਸਿੰਘ ਨੂੰ ਪੁੱਛਿਆ ਵੀ ਗਰੰਤੀ ਸਿੰਘ ਤੁਸੀਂ ਮਰਿਆਦਾ ਗਰੰਤੀ ਸਿੰਘ ਤੋਂ ਪੁੱਛੀ ਗਈ ਗਰੰਤੀ ਸਿੰਘ ਕਹਿੰਦਾ ਜੀ ਮੈਂ ਤਾਂ ਨਿਤਨੇਮ ਵੀ ਪੂਰਾ ਨਹੀਂ ਕਰਦਾ ਸਿੰਘਾਂ ਨੇ ਸਾਨੂੰ ਦੱਸਿਆ ਵੀ ਨਿਤਨੇਮ ਵੀ ਨਹੀਂ ਕਰਦਾ ਪੂਰਾ ਉਹਨਾਂ ਨੂੰ ਪੁੱਛਿਆ ਤੁਸੀਂ ਨਿਤਨੇਮ ਦੀ ਬਾਣੀਆਂ ਕਿਹੜੀਆਂ-ਕਿਹੜੀਆਂ ਪੜਦੇ ਹੋ ਕਹਿੰਦੇ ਜੀ ਅਸੀਂ ਜਪਜੀ ਸਾਹਿਬ ਕਰਦੇ ਆਂ ਸਵਈਏ ਪੜਦੇ ਆਂ ਚੌਪਈ ਸਭ ਕਰਕੇ ਨੰਨਸਬ ਦੀਆਂ ਛੇ ਕੋੜੀਆਂ ਕਰਕੇ ਭੋਗ ਪਾ ਦਿੰਦੇ ਆਂ ਜਪ ਜਿਹੜਾ ਗਰੰਥੀ ਸਿੰਘ ਗੁਰੂ ਘਰ ਮਹਾਰਾਜ ਦੇ ਥਾਬਿਆਂ ਤੇ ਬੈਠ ਕੇ ਨਿਤਨੇਮੀ ਨਹੀਂ ਪੂਰਾ ਕਰਦਾ ਜੀ ਉਹ ਕਮਿਟ ਉਹ ਕੀ ਨਗਰ ਦਾ ਭਲਾ ਹੋਊਗਾ ਜੀ ਤੇ ਕਮੇਟੀ ਵੀ ਉੱਥੇ ਹਾਜ਼ਰ ਹੁੰਦੀ ਆ ਜੀ ਕਹਿੰਦੇ ਅਸੀਂ ਹਾਜ਼ਰ ਹੁੰਨੇ ਆ ਉਹ ਰੋਜ਼ ਇਹ ਚੀਜ਼ ਦੇਖਦੇ ਨੇ ਕਮੇਟੀ ਵਾਲੇ ਵੀ ਨਿਤਨੇਮ ਨਹੀਂ ਪੂਰਾ ਹੋ ਰਿਹਾ ਤੇ ਕਮੇਟੀ ਨੂੰ ਪੁੱਛਿਆ ਕਹਿੰਦੇ ਹਾਂਜੀ ਜੀ ਅਸੀਂ ਕੋਈ ਨਾ ਜੀ ਕਮੀਆਂ ਸੁਧਾਰ ਲੈਂਦੇ ਆ ਜੀ ਬਸ ਉਹ ਤਾਂ ਸੁਧਾਰਨ ਦੀਆਂ ਕਮੀਆਂ ਦੀ ਗੱਲ ਕਰਦੇ ਨੇ ਬਾਕੀ ਬੇਅਦਬੀ ਦੀ ਗੱਲ ਹੈ ਜੀ ਕੋਈ ਮਾਤਾ ਇਹਨਾਂ ਦੇ ਪਿੰਡੋਂ ਨਗਰ ਚੋਂ ਲੇਡੀਜ਼ ਆ ਜੀ ਉਹ ਗੁਰੂ ਘਰ ਆਈ ਆ ਆ ਕੇ ਉਹਨੇ ਰਮਾਲਾ ਸਾਹਿਬ ਪਰੇ ਕੀਤਾ ਮਹਾਰਾਜ ਤੋਂ 400 ਕਰਨ ਲੱਗੀ 400 ਕਰਕੇ ਉਹਨੇ ਮਹਾਰਾਜ ਦੇ ਅੰਗੇ ਇਧਰ ਕੀਤੇ ਉਸ ਤੋਂ ਬਾਅਦ ਮਹਾਰਾਜੇ ਸੰਤੋਖ ਤੇ ਉਹਨੇ ਮਹਾਰਾਜ ਨੂੰ ਸੰਤੋਖਨ ਤੋਂ ਬਾਅਦ ਮਲਾ ਸਾਹਿਬਾਂ ਵਿੰਗਾ ਟਿੱਡਾ ਜੇ ਉੱਪਰ ਕਰਕੇ ਤੇ ਉਹ ਬਾਹਰ ਚਲੇਗੀ ਇਹ ਤਾਂ ਕਮੇਟੀ ਨੂੰ ਬਾਅਦ ਚ ਪਤਾ ਲੱਗਿਆ ਨੇ ਕੈਮਰੇ ਕਮਰੇ ਦੇਖੇ ਨੇ ਬੀਬੀ ਅਦਵੀ ਹੋਈ ਹੈ ਪਰ ਉਹ ਲੇਡੀਜ਼ ਪੁਲਿਸ ਦੀ ਪੁਲਿਸ ਨੇ ਫੜ ਲਈ ਹੈ ਮੰਗੇ ਹੀ ਹੈ ਜੀ ਵੀ ਬਣਦੀ ਕਾਰਵਾਈ ਪਹਿਲਾਂ ਤਾਂ ਕਮੇਟੀ ਤੇ ਕੀਤੀ ਜਾਵੇ ਜੀ ਕਮੇਟੀ ਵੀ ਕਹਿ ਰਹੀ ਆ ਵੀ ਅਸੀਂ ਉਹਨਾਂ ਨੂੰ ਪੁੱਛਿਆ ਸੀ ਵੀ ਉਹ ਕਹਿੰਦੇ ਵੀ ਜੋ ਕਾਰਵਾਈ ਕਰਨੀਆਂ ਕਰਦੋ ਸਾਡੇ ਤੇ ਪਰਚਾ ਬਣਦਾ ਦਵਾ ਦਿਓ ਸਾਡੇ ਤੇ ਪਹਿਲਾਂ ਤਾਂ ਉਹਨਾਂ ਨੇ ਇਹ ਗੱਲ ਕਹਿਤੀ ਜਦੋਂ ਪਤਾ ਲੱਗਿਆ ਉਹਨਾਂ ਨੂੰ ਵੀ ਇਹ ਪਰਚਾ ਹੋ ਜਾਂਦਾ ਹੁੰਦਾ ਵੀ ਇਹ ਬਣਦਾ ਹੈ ਪਰਚਾ ਹੁਣ ਉਹ ਕਹਿੰਦੇ ਵੀ ਨਹੀਂ ਜੀ ਸਾਨੂੰ ਦੱਸੋ ਅਸੀਂ ਸੁਧਾਰ ਕਰ ਲੈਨੇ ਆ ਆਪਣੇ ਚ ਜੇ ਸਾਡੇ ਚ ਕੋਈ ਕਮੀਆਂ ਨੇ ਬਸ ਆਹੀ ਗੱਲਾਂ ਨੇ ਜੀ ਜੇ ਗ੍ਰਾਂਤੀ ਸਿੰਘ ਕਿਤੇ ਚਲੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਸੇਵਾਦਾਰਨ ਸੇਵਾਦਾਰ ਦੇਖੋ ਇਹ ਪਹਿਲੀ ਤਾਂ ਗੱਲ ਇਹ ਹੈ ਜੀ ਸਾਨੂੰ ਗ੍ਰਾਂਤੀ ਸਿੰਘ ਦੀ ਜੋ ਤਨਖਾਹ ਦੱਸੀ ਹੈ ਜੀ ਕਹਿੰਦੇ 3000 ਰੁਪਏ ਤਨਖਾਹ ਜੀ ਦੇਖੋ ਅਸੀਂ ਨਗਰ ਆ ਇੱਕ ਨਗਰ ਇੱਕ ਗੁਰੂ ਘਰ ਨਗਰ ਦੇ ਵਿੱਚ 3000 ਤਨਖਾਹ ਨਾਲ ਗੁਜ਼ਾਰਾ ਹੋ ਸਕਦਾ ਜੀ ਕਿਸੇ ਦਾ ਦੂਜੀ ਗੱਲ ਫਿਰ ਗ੍ਰਾਂਥੀ ਸਿੰਘ ਦਾ ਪਰਿਵਾਰ ਵੀ ਆ ਬੱਚੇ ਵੀ ਨੇ ਉਹਨੇ ਤਾਂ ਫਿਰ ਆਪਣੀ ਕਿਰਤ ਤੇ ਜਣਾ ਹੀ ਆ ਜੀ ਕਿਉਂਕਿ ਉਹਦਾ ਗੁਜ਼ਾਰਾ ਨਹੀਂ ਹੋਣਾ ਉਹਦੇ ਬੱਚੇ ਵੀ ਪੜਾਉਣੇ ਨੇ ਆਪਣੇ 3500 ਨਾਲ ਤਾਂ ਉਹਦਾ 3000 ਨਾਲ ਗੁਜ਼ਾਰਾ ਹੋਣ ਰਿਹਾ ਫਿਰ ਉਹ 3500 ਦੇ ਵਿੱਚ ਜਿੰਨਾ ਕੋਲ ਨਾਲ ਕੀ ਕੰਮ ਕਰੂਗਾ ਜੀ ਜਿੰਨਾ ਕਿ ਕਰਕੇ ਦੇ ਰਿਹਾ ਉਹ ਉਹਨੂੰ ਤਾਂ ਭੱਜ ਤਾਂ ਆਪਣੇ ਅੰਦਰੋਂ ਕਾਲ ਕਾਲ ਤਾਂ ਆਪਣੇ ਕੰਮ ਦੀ ਹੋਈ ਹੋਈ ਆ ਜੀ ਉਹਨੂੰ ਕੰਮ ਤੇ ਜਾ ਕਮੀ ਤਾਂ ਕਮੇਟੀ ਦੀ ਹੀ ਆ ਜੀ 100% ਕਮੀ ਕਮੇਟੀ ਦੀ ਆ ਤੇ ਇਹ ਤਾਂ ਸੁਧਾਰ ਕਰਨਾ ਜਾਂ ਕਮੇਟੀ ਨੂੰ ਸਾਡੇ ਨਗਰ ਨੂੰ ਬਣਦੀ ਯੋਗ ਪਾਠੀ ਸਿੰਘ ਰੱਖਣਾ ਚਾਹੀਦਾ ਜੀ ਤੇ ਜੇ ਚੰਗਾ ਪੱਠੀ ਸਿੰਘ ਟਕਸਾਲੀ ਰੱਖਣਾ ਜੀ ਤਾਂ ਉਹ ਤਨਖਾਹ ਤੇ ਆਊਗਾ ਤਨਖਾਹ ਨਗਰ ਨੂੰ ਦੇਣੀ ਪੈਣੀ ਹੈ ਜੀ ਉਹ ਤਾਂ ਕਿਸੇ ਹੋਰ ਨੇ ਤਾਂ ਦੇਣੀ ਨਹੀਂ ਤੱਗਰ ਤਨਖਾਹ ਦੇਊਗਾ ਤਾਂ ਸਾਡਾ ਪੱਠੀ ਸਿੰਘ ਚੰਗਾ ਆਊਗਾ ਤਾਂ ਸਾਡੇ ਬੱਚਿਆਂ ਨੂੰ ਸੰਥਿਆ ਕਰਾਊਗਾ ਸਾਡੇ ਬੱਚੇ ਸਾਡਾ ਨਗਰ ਗੁਰਵਾਣੀ ਨਾਲ ਜੁੜੂਗਾ ਤਾਂ ਸਾਡਾ ਭਲਾ ਹੋਣਾ ਬਾਕੀ ਰਹੀ ਮਰਿਆਦਾ ਦੀ ਜੀ ਸੱਚਖੰਡ ਸਾਹਿਬ ਅਸੀਂ ਜਾ ਕੇ ਮੌਕੇ ਤੇ ਮਛਵੜਾ ਸਾਹਿਬ ਤੋਂ ਵੀ ਗਰੰਤੀ ਸਿੰਘ ਆਏ ਸੀ ਸਿੰਘ ਸਾਹਿਬਾਨ ਉੱਥੇ ਜਾ ਕੇ ਦੇਖਿਆ ਸੱਚਖੰਡ ਸਾਹਿਬ ਤੇ ਮਹਾਰਾਜ ਦੇ ਗੱਦੇ ਤੇ ਥੱਲੇ ਚਿੱਟਾ ਵਸਤਰੇ ਹੈ ਨਹੀਂ ਜੀ ਇਕੱਲਾ ਗੱਦਾ ਹੀ ਵਸਿਆ ਹੋਇਆ ਦੋਚੋਂ ਹੁਣ ਅਸੀਂ ਨਾ ਮਾਰੇ ਦੇ ਚਿੱਟੇ ਵਸਤਰ ਲੱਗੇ ਹੋਏ ਨੇ ਅਸੀਂ ਹੁਣ ਆਪਣੇ ਕੱਪੜੇ ਪਾਉਣੇ ਆ ਜੀ ਤੁਸੀਂ ਵੀ ਪਾ ਕੇ ਆਏ ਅਸੀਂ ਵੀ ਪਾ ਕੇ ਆਏ ਆ ਥੱਲੇ ਮੇਰੇ ਚਿੱਟੇ ਵਸਤਰ ਪਾਏ ਹੋਏ ਨੇ ਇਹ ਹੁਣ ਮੈਂ ਜਾ ਕੇ ਇਹ ਲਾ ਕੇ ਤੇ ਸਵੇਰੇ ਫੇਰੇ ਹੀ ਪਾ ਲੂੰਗਾ ਨਹੀਂ ਪਹਿਣੇ ਜੀ ਵਸਤਰ ਵਸਤਾਂ ਦੀ ਸੇਵਾ ਨਹੀਂ ਹੋ ਰਹੀਏ ਮਾਰੇ ਦੀ ਸੇਵਾ ਨਹੀਂ ਕਰ ਪਾ ਰਹੇ ਜੀ ਇਹਨਾਂ ਦੇ ਆਪਣਾ ਤਾਂ ਭਲਾ ਕੀ ਹੋਣਾ ਜੀ ਇਹਨਾਂ ਬਾਕੀ ਰਹੀ ਸਮਾਦਾ ਸਮੂਦਾ ਨੂੰ ਮੰਨਣ ਵਾਲੇ ਲੋਕ ਨੇ ਜੀ ਇਹ ਗੁਰੂ ਘਰ ਆ ਕੇ ਬਾਅਦ ਚ ਸਮਾਦਾ ਦੇ ਮੱਥੇ ਟੇਕਦੇ ਫਿਰ ਜਾਂਦੇ ਨੇ ਝਾੜੂ ਮਾਰਦੇ ਬਿਨਾਂ ਇਹਨਾਂ ਦਾ ਮਾਨਸਿਕਤਾ ਹੀ ਉਹੋ ਜਿਹੀ ਹੋਈ ਹੋਈ ਹੈ ਜੀ ਵਾਹਿਗੁਰੂ ਜੀ ਕਾ ਖ ਗੁਰਪ੍ਰੀਤ ਸਿੰਘ ਖਾਲਸਾ ਜੀ ਤੇ ਕੀ ਮਾਮਲਾ ਹੈ ਜੀ ਮਾਮਲਾ ਅਸੀਂ ਗੁਰਦੁਆਰਾ ਆਪਣੇ ਢਿਲਵਾ ਪਿੰਡ ਆਏ ਆ ਜੀ ਉਰੇ 5:00 ਵਜੇ ਸਾਨੂੰ ਫੋਨ ਆਇਆ ਵੀ ਉਰੇ ਬੇਇਜ਼ਤੀ ਹੋ ਗਈ ਆ ਵੀ ਪਿੰਡ ਦੀ ਔਰਤਾ ਕੋਈ ਵੀ ਉਹ ਆ ਕੇ ਗੁਰੂ ਸਾਹਿਬ ਨਾਲ ਛੇੜਛਾੜ ਕਰੀ ਆ ਚਲੋ ਮੌਕੇ ਤੇ ਜਦੋਂ ਅਸੀਂ ਉਰੇ ਆਏ ਆ ਇੱਥੋਂ ਪ੍ਰਸ਼ਾਸਨ ਸਾਡੇ ਨਾਲੋਂ ਪਹਿਲਾਂ ਆ ਗਿਆ ਸੀਗਾ ਪ੍ਰਸ਼ਾਸਨ ਮਤਲਬ ਉਹਨੂੰ ਕੁੜੀ ਨੂੰ ਜਨਾਨੀ ਨੂੰ ਆਪਣੇ ਉੱਥੇ ਕਬਜ਼ੇ ਤੇ ਲੈ ਲਿਆ ਉਹਨਾਂ ਨੇ ਤੇ ਇੱਥੇ ਹੁਣ ਜਿਹੜੀ ਕਮੇਟੀ ਆ ਕਮੇਟੀ ਦੀਆਂ ਇੰਨੀਆਂ ਇੱਕ ਅੰਗੈਲੀਆਂ ਨੇ ਇੰਨੀਆਂ ਕ ਕਤਾਈਆਂ ਨੇ ਵੀ ਉਹ ਸਾਂਝੋਗ ਹੈ ਹੀ ਨਹੀਂ ਤੇ ਹੌਮੇ ਦੇ ਵਿੱਚ ਇਹ ਗੱਲਾਂ ਇਹ ਸਾਡੇ ਨਾਲ ਕਰ ਰਹੇ ਨੇ ਵੀ ਜਿਹੜੇ ਥੋੜੇ ਤੋਂ ਪਰਚਾ ਕਰਾ ਹੁੰਦਾ ਵੀ ਸਾਡੇ ਤੇ ਪਰਚਾ ਕਰਾ ਲਓ ਕਹਾ ਸੋਖਾ ਸਣ ਮਹਾਰਾਜ ਦੇ ਅਸੀਂ ਪਲੰਗ ਤੇ ਗਏ ਆ ਮਾਲਾ ਦਾ ਮਤਲਬ ਦਰਬਾਰ ਸਾਹਿਬ ਗਏ ਆ ਉੱਪਰ ਸੱਚਖੰਡ ਚ ਆਪਾਂ ਘਰੇ ਵੀ ਦੇਖੋ ਜੋਗ ਕੋਈ ਰਿਸ਼ਤੇਦਾਰਾਂ ਦਾ ਆਪਾਂ ਜੋਗ ਸਥਾਨ ਬਣਾ ਕੇ ਦੰਨੇ ਆ ਵੀ ਵਧੀਆ ਹਨਾ ਗਲੀਚੇ ਗ루ਚੇ ਬਿਸ਼ਾਉਰੇ ਆ ਉਹਦੇ ਤੇ ਵੀ ਮਹਾਰਾਜੋ ਆਪਣੇ ਗੱਦੇ ਉੱਤੇ ਬਰਾਜਮਾਨ ਰੱਖੇ ਪਏ ਨੇ ਕੋਈ ਉਹਨਾਂ ਦੀ ਸੇਵਾ ਸੰਭਾਲ ਲਈ ਕੋਈ ਬਿਸਤਰ ਨਹੀਂ ਉਹਦਾ ਚੱਜਰਾ ਲਗਾਇਆ ਹੋਇਆ ਤੇ ਪਿੰਡ ਵਾਲਿਆਂ ਦੇ ਵਿੱਚ ਇਹ ਆ ਵੀ ਪਿੰਡ ਵਾਲੇ ਹੁਣ ਸਾਰੇ ਇੱਥੇ ਮਾਹੌਲ ਤੇ ਜਿਹੜਾ ਇਹਨਾਂ ਨੇ ਕਰਿਆ ਕੱਟ ਕੀਤਾ ਹੋਇਆ ਵੀ ਹੁਣ ਬਾਰ-ਬਾਰ ਹੁਣ ਕਮੇਟੀ ਵਾਲੇ ਵੀ ਸਾਡੀਆਂ ਮਿੰਨਤਾਂ ਕਰ ਰਹੇ ਨੇ ਪਰ ਗੱਲ ਇਹ ਹੈ ਆ ਸਾਡਾ ਇਹਨਾਂ ਦੇ ਨਾਲ ਕਿਸੇ ਨਾਲ ਕੋਈ ਫੈਸਲਾ ਨਹੀਂ ਹੈਗਾ ਪਿਓ ਦੀ ਦਾੜੀ ਨੂੰ ਹੱਥ ਪਿਆ ਹੋਵੇ ਪੁੱਤ ਕਹੇ ਵੀ ਕੋਈ ਗੱਲ ਨਹੀਂ ਜੀ ਫੈਸਲਾ ਕਰ ਲੈਣੇ ਆ ਫੈਸਲਾ ਫੂਸਲਾ ਕੋਈ ਨਹੀਂ ਕਰਨਾ ਅਸੀਂ ਇਹਨਾਂ ਨਾਲ ਇੱਕ ਤਾਂ ਜਿਹੜੀ ਇਹ ਪੂਰੀ ਕਮੇਟੀ ਆ ਉਹ ਅਕਾਲ ਤਖਤ ਸਾਹਿਬ ਅਸੀਂ ਤਲਬ ਕਰਾਂਗੇ ਦੂਸਰਾ ਕਮੇਟੀ ਤੇ ਵਰਦਾ ਪਰਚਾ ਉਹ ਅਸੀਂ ਚਾਹੁੰਦੇ ਆ ਵੀ ਇਹਨਾਂ ਤੇ ਬਣਦਾ ਪਰਚਾ ਹੋਵੇ ਸਾਡਾ ਕੋਈ ਇਹਨਾਂ ਦਾ ਕੋਈ ਫੈਸਲਾ ਨਹੀਂ ਹੈਗਾ ਜੇ ਇਹਨਾਂ ਤੇ ਪਰਚਾ ਕੋਈ ਵੀ ਨਹੀਂ ਹੁੰਦਾ ਜਾਂ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਅਸੀਂ ਆਪਣੀ ਜੋਗ ਸਾਡੇ ਸਿੰਘਾਂ ਤੋਂ ਕਾਰਵਾਈ ਹੋਊਗੀ ਉਹ ਅਸੀਂ ਕਰਾਂਗੇ ਚਾਹੇ ਸਾਨੂੰ ਜਾਮ ਕਰਨਾ ਪਵੇ ਚਾਹੇ ਸਾਨੂੰ ਕਿਸੇ ਨਾਲ ਧੱਕਾ ਕਰਨਾ ਪਵੇ ਫਿਰ ਅਸੀਂ ਸ਼ਰਿਆਮ ਕਰਾਂਗੇ ਬੱਬਾ ਜੀ ਬਜੀ ਘਟਣਾ ਜਿਹੜੀ ਆ ਬੇਅਦਬੀ ਜੀ ਤੁਸੀਂ ਕਹਿ ਰਹੇ ਹੋ ਉਹ ਹਕੀਕਤ 'ਚ ਹੈ ਕੀ ਆ ਹਕੀਕਤ ਇਹ ਆ ਜੀ ਜਦੋਂ 5 ਵਜੇ 파ਟੀ ਸਿੰਘ ਪਾਠ ਕਰਕੇ ਗਿਆ ਏ ਕਾ ਉਹ ਜਨਾਨੀ ਪੂਰੇ ਦਰਬਾਰ ਸਾਹਿਬ ਤੇ ਕਹਿੰਦੇ ਹੈ ਨਹੀਂ ਸੀ ਕੋਈ ਜਦੋਂ ਜਨਾਨੀ ਆਈ ਆ ਉਹ ਮਹਾਰਾ ਦੇ ਤਾਬੇ ਤੇ ਬੈਠੀ ਆ ਜਾਂਦੀ ਸਾਰੇ ਉਹਨੇ ਮਤਲਬ ਪਹਿਲਾਂ ਚੌਰ ਸਾਹਿਬ ਕਰੀ ਆ ਉਸ ਤੋਂ ਬਾਅਦ ਉਹਨੇ ਰਮਾਲਾ ਸਾਹਿਬ ਛੇੜ ਛਾੜ ਕੀਤੀ ਆ ਉੱਠੀ ਉੱਠ ਕੇ ਉਸ ਤੋਂ ਬਾਅਦ ਉਹਨੇ ਮਹਾਰਾ ਦੇ ਦੇ ਸਰੂਪ ਨੂੰ ਇੱਕ ਪਾਸੇ ਨੂੰ ਪਲਟ ਪਾ ਔਰਤ ਹੈ ਕਿੱਥੇ ਦੀ ਆ ਇੱਥੇ ਦੀ ਪਿੰਡ ਦੀ ਦੱਸ ਰਹੇ ਨੇ ਇਹ ਲੋਕ ਜੀ ਪੁਲਿਸ ਨੇ ਗ੍ਰਿਫਤ ਚ ਲੈ ਲਈ ਪੁਲਿਸ ਨੇ ਗ੍ਰਿਫਤ ਚ ਲੈ ਲਈ ਆ ਜੀ ਪਰ ਉਹ ਵੀ ਉਹ ਕਹਿ ਰਹੇ ਨੇ ਇਹ ਮੰਦ ਬੁੱਗੀ ਬੁੱਧੀ ਆ ਪਰ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹਨਾਂ ਨੂੰ ਮੱਦ ਬੁੱਧੀ ਇਹਨਾਂ ਨੂੰ ਦਿਸਦਾ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਢਿਲਵਾ ਵਿਖੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦਾ ਸਵੇਰ ਦੇ ਸਮੇਂ ਜਦੋਂ ਇੱਥੋਂ ਦੇ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਸ਼ਮਸ਼ੇਰ ਸਿੰਘ ਜੀ ਉਹਨਾਂ ਨੇ ਪ੍ਰਕਾਸ਼ ਕੀਤਾ ਨਿਤਨੇਮ ਕੀਤਾ ਉਪਰੰਤ ਉਹ ਆਪਣੇ ਕਮਰੇ ਵਿੱਚ ਸਨ ਜੇ ਸਮੇਂ ਦੇ ਦੌਰਾਨ ਸਵਾ ਕੁ 5 ਵਜੇ ਇੱਕ ਇਸਤਰੀ ਨੇ ਆ ਕੇ ਬੀਬੀ ਨੇ ਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦੇ ਰਮਾਲਾ ਸਾਹਿਬ ਨੂੰ ਦੋ ਤਿੰਨ ਵਾਰ ਪਿੱਛੇ ਹਟਾਇਆ ਉਸ ਤੋਂ ਬਾਅਦ ਫਿਰ ਪਾਵਨ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਅੰਗ ਇੱਕ ਪਾਸੇ ਇਕੱਠੇ ਕਰ ਦਿੱਤੇ ਔਰ ਉਸ ਤੋਂ ਪ੍ਰੰਤ ਉਸ ਨੇ ਉਸੇ ਤਰ੍ਹਾਂ ਹੀ ਰਮਾਲਾ ਫਿਰ ਉੱਪਰ ਟਾ ਕੇ ਤੇ ਉਹ ਮਾਤ ਮਾਤਬੁੱਧੀ ਜੋ ਇਸਤਰੀ ਸੀ ਜੋ ਦਿਮਾਗੀ ਤੌਲ ਤੇ ਉਸ ਦਾ ਸੰਤੋਲਨ ਠੀਕ ਨਹੀਂ ਔਰ ਉਹ ਆਪਣੇ ਚਲੇ ਗਈ ਉਸ ਤੋਂ ਬਾਅਦ ਜਦੋਂ ਸੰਗਤ ਮੱਥਾ ਟੇਕਣ ਆਈ ਤਾਂ ਸੰਗਤ ਨੇ ਮਹਿਸੂਸ ਕੀਤਾ ਕਿ ਮਹਾਰਾਜ ਦੇ ਸਰੂਪ ਜੋ ਪ੍ਰਕਾਸ਼ਮਾਨ ਨਹੀਂ ਹਨ ਤਾਂ ਉਹਨਾਂ ਸੰਗਤ ਨੇ ਜਦੋਂ ਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਾਰੇ ਇੱਕ ਪਾਸੇ ਅੰਗ ਇਕੱਠੇ ਕੀਤੇ ਹੋਏ ਸਨ ਉਹਨਾਂ ਨੇ ਉਸੇ ਵੇਲੇ ਗ੍ਰੰਥੀ ਸਿੰਘ ਨੂੰ ਕਮਰੇ ਵਿੱਚੋਂ ਬੁਲਾ ਕੇ ਤੇ ਸਾਰੀ ਸਿਚੁਏਸ਼ਨ ਦਿਖਾਈ ਕਿਉਂਕਿ ਝੂਠੇ ਹੱਥਾਂ ਨਾਲ ਉਹ ਇਸਤਰੀ ਨੇ ਬੀਬੀ ਨੇ ਆ ਕੇ ਗੁਰੂ ਸਵਾਰਿਓ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਔਰ ਗੁਰੂ ਮਹਾਰਾਜ ਸਤਗੁਰੂ ਜੀ ਦੇ ਸਰੂਪ ਦੀ ਇਹ ਬੇਅਦਬੀ ਇਸੇ ਕਰਕੇ ਹੋਈ ਹੈ ਅਸੀਂ ਮਹਿਸੂਸ ਕਰ ਰਹੇ ਹਾਂ ਜਦੋਂ ਆ ਕੇ ਮਹਾਰਾਜ ਦੇ ਸਰੂਪ ਦਾ ਦਰਸ਼ਨ ਕੀਤਾ ਹੈ ਅੰਗ ਤਾਂ ਨਹੀਂ ਪਾਟੇ ਹੋਏ ਗੁਰੂ ਗ੍ਰੰਥ ਸਾਹਿਬ ਦੇ ਪਰ ਝੂਠੇ ਹੱਥਾਂ ਨਾਲ ਗੁਰੂ ਸਵਾਰਿਓ ਉਸ ਦਾ ਦਿਮਾਗੀ ਸੁਲਤੋਲਨ ਠੀਕ ਨਹੀਂ ਹੈ ਤੇ ਇਹ ਵੀ ਕਮੀ ਦੇਖ ਰਹੇ ਹਾਂ ਕਿ ਇੱਥੇ ਕੋਈ ਸੇਵਾਦਾਰ ਹੀ ਹਾਜ਼ਰ ਨਹੀਂ ਜੇ ਸਮੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਦਰਵਾਜ਼ਾ ਖੁੱਲ੍ਹਾ ਹੈ ਤਾਂ ਆਪਾਂ ਨੂੰ ਅੱਜ ਬਹੁਤ ਵੱਡੀਏ ਦੁੱਖ ਦੀ ਘਟਨਾ ਹੈ ਬਹੁਤ ਦੁੱਖ ਹੋਇਆ ਹੈ ਇਸ ਗੱਲ ਨੂੰ ਦੇਖ ਕੇ ਕਿ ਜੋ ਗੁਰੂ ਸਾਡੇ ਪ੍ਰਤੱਖ ਹਨ ਅਰਦਾਸ ਵਿੱਚ ਰੋਜ਼ ਆਪਾਂ ਬੇਨਤੀ ਕਰਦੇ ਹਾਂ ਕਿ ਪ੍ਰਗਟ ਗੁਰਾਂ ਕੀ ਦੇ ਹੁਣ ਪ੍ਰਗਟ ਗੁਰਾਂ ਕੀ ਦੇ ਦੀ ਸੇਵਾ ਸੰਭਾਲ ਬਹੁਤ ਕਮੀ ਹੈ ਇੱਥੇ ਪ੍ਰਬੰਧਕਾਂ ਦੇ ਵਿੱਚ ਵੀ ਕਮੀ ਹੈ ਔਰ ਗ੍ਰੰਥੀ ਸਿੰਘ ਵਿੱਚ ਵੀ ਕਮੀ ਹੈ ਜੀ ਆਪਾਂ ਅਖੰਡ ਸੱਚਖੰਡ ਵਿੱਚ ਜਾ ਕੇ ਜਿੱਥੇ ਮਹਾਰਾਜ ਦੇ ਸੁਖਾਸਣ ਦੀ ਸੇਵਾ ਹੋਣੀ ਸੀ ਉੱਥੇ ਜਾ ਕੇ ਦੇਖਿਆ ਤੇ ਉੱਥੇ ਚਾਦਰ ਨਹੀਂ ਵਿਛਾਈ ਹੋਈ ਕੇਵਲ ਗੱਦਾ ਹੈ ਕੁਝ ਸਫਾਈ ਦੀ ਵੀ ਕਮੀ ਹੈ ਸੋ ਅੱਜ ਇਹ ਥੇ ਢਿਲਵਾ ਪਿੰਡ ਦੇ ਵਿੱਚ ਇਹ ਜੋ ਬੇਅਦਬੀ ਦੀ ਘਟਨਾ ਵਾਪਰੀ ਹੈ ਬਹੁਤ ਦੁੱਖ ਹੋਇਆ ਹੈ ਸਤਕਾਰਤ ਕਮੇਟੀ ਇਲਾਕੇ ਦੀਆਂ ਸੰਗਤਾਂ ਜਥੇਬੰਦੀਆਂ ਔਰ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਮਾਛੀਵਾੜਾ ਸਾਹਿਬ ਦੇ ਪਾਵਨ ਅਸਥਾਨ ਤੋਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਅਤੇ ਅਸੀਂ ਗ੍ਰੰਥੀ ਸਿੰਘ ਸਾਰੇ ਹੀ ਸੇਵਾ ਵਾਸਤੇ ਇੱਥੇ ਆਏ ਹਾਂ ਕਿ ਘਟਨਾ ਨੂੰ ਆ ਕੇ ਦੇਖੀਏ ਪਤਾ ਕੀਤਾ ਹੈ ਗੁਰੂ ਸਵਾਰਿਓ ਬਹੁਤ ਬੁਰੀ ਜਿਹੜੀ ਹੈ ਇਹ ਹਾਲਤ ਹੈ ਇਥੋਂ ਦੇ ਪ੍ਰਬੰਧ ਦੀ ਪ੍ਰਬੰਧ ਭਾਵੇਂ ਇਹ ਆਪਣੇ ਵੱਲੋਂ ਕਰਦੇ ਹਨ ਪਰ ਫਿਰ ਵੀ ਅੱਜ ਲੋੜ ਹੈ ਜ਼ਰੂਰਤ ਹੈ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਤਨੀ ਦੇਰ ਪ੍ਰਕਾਸ਼ ਰਹਿਣਾ ਹੈ ਉਥੇ ਸੇਵਾਦਾਰ ਜਾਂ ਗ੍ਰੰਥੀ ਦਾ ਹਰ ਸਮੇਂ ਹਾਜ਼ਰ ਹੋਣਾ ਬਹੁਤ ਜ਼ਰੂਰੀ ਹੈ ਔਰ ਸਾਨੂੰ ਬਹੁਤ ਦੁੱਖ ਲੱਗਾ ਹੈ ਔਰ ਸਮੁੱਚੀ ਸੰਗਤ ਨੇ ਵੀ ਪ੍ਰਬੰਧਕਾਂ ਨੇ ਵੀ ਮੰਨਨ ਕੀਤਾ ਹੈ ਗ੍ਰੰਥੀ ਸਿੰਘ ਨੇ ਵੀ ਮੰਨਿਆ ਹੈ ਕਿ ਮੇਰੀ ਮੇਰੇ ਕੋਲੋਂ ਇਹ ਬਹੁਤ ਵੱਡੀ ਅਵਗਿਆ ਤੇ ਭੁੱਲ ਹੋਈ ਹੈ ਕਿ ਇੱਥੇ ਮੈਂ ਹਾਜ਼ਰ ਨਹੀਂ ਸੀ ਇਸ ਦੀ ਅੱਜ ਰਿਪੋਰਟ ਜਿਹੜੀ ਹੈ ਅਸੀਂ ਅਕਾਲ ਤਖਤ ਸਾਹਿਬ ਨੂੰ ਭੇਜ ਦੇਣੀ ਹੈ ਕਿਉਂਕਿ ਪ੍ਰਸ਼ਾਸਨ ਨੇ ਵੀ ਰਿਪੋਰਟ ਦਰਜ ਕਰ ਲਈ ਹੈ ਔਰ ਅਸੀਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਰਿਪੋਰਟ ਹੈ ਅਕਾਲ ਤਖਤ ਸਾਹਿਬ ਤੇ ਭੇਜ ਰਹੇ ਹਾਂ ਉਹਨਾਂ ਨੇ ਜੋ ਫੈਸਲਾ ਦੇਣਾ ਹੈ ਉਹ ਫੈਸਲਾ ਉੱਥੋਂ ਹੋ ਕੇ ਆਉਣਾ ਹੈ ਬਾਕੀ ਪ੍ਰਬੰਧਕਾਂ ਨੂੰ ਅਤੇ ਸਾਰੇ ਸੇਵਾਦਾਰਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਸਮੁੱਚੇ ਪ੍ਰਬੰਧਕਾਂ ਨੂੰ ਵੀ ਕਿ ਆਉਣ ਵਾਲੇ ਸਮੇਂ ਵਿੱਚ ਵੀ ਸੁਚੇਤ ਰਹਿਣ ਦਰਕਰਦੀ ਜਿਹੜੀ ਸੇਵਾ ਹੈ ਉਹ ਆਪਣਾ ਆਪਾ ਸਮਰਪਿਤ ਕਰਕੇ ਸੇਵਾ ਕਰਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਇਹ ਸਾਡੇ ਕੋਲ ਢਿਲਵਾਪਿੰਡ ਤੋਂ ਸ ਵੀਰੇ ਵੀਵਨ ਸਤਗਵੇ ਦੇ ਲਾਗੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਜਸਵੰਤ ਕੌਰ ਵਾਈਫ ਆਫ ਵਿਕ੍ਰਮ ਸਿੰਘ ਦੀ ਇੱਕ ਲੇਡੀ ਨੇ ਢਿਲਵਾਪਿੰਡ ਦੇ ਗੁਰਦੁਆਰੇ ਸਾਹਿਬ ਦੇ ਵਿੱਚ ਜਾ ਕੇ 12000 ਮਹੱਲਾ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪਾਸੇ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜਿਹੜੇ ਨੇ ਛੇੜਛੜ ਕੀਤੀ ਹੈ ਜਿਹਦੇ ਨਾਲ ਬੇਅਦਬੀ ਕੀਤੀ ਹੈ ਪਰ ਇਸ ਦੌਰਾਨ ਕੋਈ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਅੰਗਾਂ ਦੀ ਕੋਈ ਬੇਅਦਬੀ ਨਹੀਂ ਹੋਈ ਜਿਹੜੀ ਉਹਨੇ ਛੇਡ-ਛਾੜ ਕਰਕੇ ਬੇਅਦਬੀ ਕੀਤੀ ਹੈ ਇਹਦੇ ਸਬੰਧੀ ਸਾਡੇ ਕੋਲ ਸਰ ਸਕਿੰਦਰ ਸਿੰਘ ਨਹਿਰ ਭਗਵਾਨ ਬਰੋ ਸਤਿਕਾਰ ਕਮੇਟੀ ਦੇ ਜਿਹੜੇ ਮੈਂਬਰ ਆਪਣੇ ਪ੍ਰਧਾਨ ਨੇ ਇਹਨਾਂ ਦੀ ਕਮੇਂਟ ਤੇ ਹੀ ਐਫਆਰ ਨੰਬਰ 117 ਅੰਡਰ ਸੈਕਸ਼ਨ 295 ਇਹ ਦਰਜ ਕਰਕੇ ਇਸ ਲੇਡੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਸ ਤੋਂ ਮਾ ਸਤਿਕਾਰ ਕਮੇਟੀ ਵੱਲੋਂ ਜਿਹੜੀ ਉੱਥੇ ਸ਼ੋਕਾਸਣ ਜਿੱਥੇ ਮਹਾਰਾਜਾ ਕੀਤਾ ਜਾਂਦਾ ਹੈ ਉੱਥੇ ਕੋਤਰਾ ਜਤਾਇਆ ਹੈ ਉਹਦੇ ਬਾਰੇ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਜਿਹੜੀ ਕਮੇਟੀ ਆਈ ਸੀਡੀਐਸਜੀ ਐਸਜੀਬੀਸੀ ਮੈਂਬਰ ਉਹਨਾਂ ਨੇ ਵੀ ਆਪਣੀ ਜਿਹੜੀ ਰਿਪੋਰਟ ਤਿਆਰ ਕਰਕੇ ਅ ਦਰਬਾਰ ਸਾਹਿਬ ਉੱਥੇ ਐਸਜੀਬੀਸੀ ਜਿਹੜਾ ਹੈੱਡ ਆਫਿਸ ਹੈ ਨਾ ਉੱਥੇ ਭੇਜ ਦਿੱਤੀ। ਕੋਈ ਕੋਈ